ਵਿਜੀਲੈਂਸ ਵਿਭਾਗ ਗੁਰਦਾਸਪੁਰ ਦੀ ਇੱਕ ਟੀਮ ਨੇ ਡੇਰਾ ਬਾਬਾ ਨਾਨਕ ਦੇ ਤਹਿਸੀਲਦਾਰ ਨੂੰ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਕਾਬੂ ਕੀਤਾ ਤੇ ਹਾਲਾਂਕਿ ਇੱਕ ਇਸ ਮੌਕੇ ਤੇ ਜਿਹੜਾ ਵਿਜੀਲੈਂਸ ਦੀ ਟੀਮ ਨੇ ਕਿਸੇ ਮੈਂਬਰ ਦੇ ਵੱਲੋਂ ਮੀਡੀਆ ਦੇ ਨਾਲ ਕੋਈ ਜਾਣਕਾਰੀ ਸਾਂਝੀ ਕਰਨ ਤੋਂ ਸਿੱਧੇ ਸਿੱਧੇ ਤੌਰ ਤੇ ਇਨਕਾਰ ਕਰ ਦਿੱਤਾ ਗਿਆ, ਪਰ ਸ਼ਿਕਾਇਤਕਰਤਾ ਸੁਖਦੇਵ ਸਿੰਘ ਸੋਹੀ, ਜੋ ਕਿ ਇੱਕ ਕਿਸਾਨ ਹਨ ਅਤੇ ਪਿੰਡ ਅਨੁਸਾਰ ਜਿਹੜਾ ਹੈ ਪਿੰਡ ਮਨਸੂਰ ਦੇ ਰਹਿਣ ਵਾਲੇ ਨੇ, ਉਹਨਾਂ ਮੀਡੀਆ ਜਿਹੜਾ ਹੈ ਸਰਮੀਆਂ ਨਾਲ ਦੇ ਨਾਲ ਸੰਖੇਪ ਦੇ ਵਿੱਚ ਗੱਲਬਾਤ ਕਰਦੇ ਹੋਏ ਇਸ ਦਾ ਖੁਲਾਸਾ ਕਰ ਦਿੱਤਾ ਕਿ ਪੀੜਤ ਕਿਸਾਨ ਸੁਖਦੇਵ ਸਿੰਘ ਸੋਹੀ ਪਿੰਡ ਦੇ ਮਨਸੂਰ ਨੇ ਦੱਸਿਆ ਹੈ ਕਿ ਤਹਿਸੀਲਦਾਰ ਲਖਵਿੰਦਰ ਸਿੰਘ ਦੇ ਵੱਲੋਂ ਉਹਨਾਂ ਦੇ ਜ਼ਮੀਨ ਦੀ ਰਿਪੋਰਟ ਕਰਨ ਦੇ ਬਦਲੇ ਦੋ ਲੱਖ ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ ਜਾ ਰਹੀ ਸੀ ਤੇ ਉਹਨਾਂ ਨੂੰ ਪਿਛਲੇ ਚਾਰ ਪੰਜ ਮਹੀਨੇ ਤੋਂ ਖੱਜਲ ਖੁਆਰ ਕੀਤਾ ਜਾ ਰਿਹਾ ਸੀ, ਜਿਸ ਦੇ ਕਾਰਨ ਅਸੀਂ ਥੱਕ ਹਾਰ ਕੇ ਵਿਜੀਲੈਂਸ ਵਿਭਾਗ ਗੁਰਦਾਸਪੁਰ ਨੂੰ ਸ਼ਿਕਾਇਤ ਦਿੱਤੀ ਤੇ ਅੱਜ ਰਿਸ਼ਵਤ ਦੀ ਪਹਿਲੀ ਕਿਸ਼ਤ ਜਿਹੜੀ ਹੈ ਪੰਜਾਹ ਹਜ਼ਾਰ ਰੁਪਏ ਤਹਿਸੀਲਦਾਰ ਲਖਵਿੰਦਰ ਸਿੰਘ ਨੂੰ ਦਿੱਤੀ ਗਈ, ਤਾਂ ਕਿ ਤਾਂ ਵਿਭਾਗ ਦੀ ਟੀਮ ਨੇ ਜਿਹੜਾ ਹੈ ਤਹਿਸੀਲਦਾਰ ਲਖਵਿੰਦਰ ਸਿੰਘ ਸਮੇਤ ਉਸ ਦੇ ਦੋ ਸਹਾਇਕ ਸਾਥੀਆਂ ਨੂੰ ਰੰਗੇ ਹੱਥੀਂ ਕਾਬੂ ਕਰ ਲਿਆ।
ਸੁਖਦੇਵ ਸਿੰਘ ਸੋਹੀ,
ਸੁਖਦੇਵ ਸਿੰਘ।
ਹਾਂਜੀ
ਪਿੰਡ ਮਨਸੂਰ। ਅੱਜ ਅੱਜ ਇਨਕੁਆਰੀ ਸੀ ਸਾਡੀ ਕੋਈ
ਇਹਦੀ ਇਨਕੁਆਰੀ ਸੀ ਕੇਸ ਦੇ ਸੰਬੰਧ ਕੰਪਲੇਂਟ ਸੀ ਇਹਦੇ ਅਗੇਂਸਟ।
ਹਾਂਜੀ, ਠੀਕ।
ਪੰਜ ਛੇ ਮਹੀਨੇ ਪਹਿਲਾਂ ਦੀ। ਉਹਦੇ 'ਚ ਉਹਦੀ ਰਿਪੋਰਟ ਕਰਨ ਵਾਸਤੇ ਕਹਿੰਦਾ ਸੀ ਕਿ ਮੈਂ ਤੇਰੇ ਹੱਕ 'ਚ ਕਰਾਂਗਾ ਤੇ ਨਹੀਂ ਤੇ ਫਿਰ ਮੈਂ ਤੇਰੇ ਖਿਲਾਫ ਕਰ ਦਿਆਂਗਾ ਜੇ ਤੂੰ ਨਾ ਕਰੇਗਾ।
ਤੇਰੇ ਹੱਕ 'ਚ ਫੈਸਲਾ ਕਰ ਦੂੰਗਾ।
ਇਹਨਾਂ ਨੇ ਮੰਗਿਆ ਤਾਂ ਮੇਰੇ ਕੋਲ ਦੋ ਲੱਖ ਸੀ ਤੇ ਪਰ ਉਹ ਪੰਜਾਹ 'ਚ ਫਿਰ
ਬਣੇ ਨਹੀਂ ਇੰਨੇ ਪੈਸੇ।
ਆਹ, ਬਣੇ ਨਹੀਂ, ਪੰਜਾਹ ਦਿੱਤਾ।
ਤੇ ਅੱਜ ਜਿਹੜੀ ਅੱਜ ਜਿਹੜੀ ਟੀਮ ਜਿਹੜੀ ਹੈ ਉਹ ਕਿੱਥੋਂ ਆਈ ਜੀ?
ਇਹ ਗੁਰਦਾਸਪੁਰੋਂ ਆਏ।
ਗੁਰਦਾਸਪੁਰ।
ਅੱਜ ਮੌਕੇ ਤੇ ਮੱਪੀ ਇਹ ਜਿਹੜੇ
ਮੌਕੇ ਤੇ
ਹਾਂ, ਰੰਗੇ
ਰੰਗੇ ਹੱਥੀਂ।
ਮੌਕੇ ਤੇ ਰੰਗੇ ਰੰਗੇ ਹੱਥੀਂ ਮੌਕੇ ਤੇ ਪੈਸੇ ਲਏ
ਰੰਗੇ ਹੱਥੀਂ ਗ੍ਰਿਫਤਾਰ।
ਅੱਜ ਦੀ ਕਿੰਨੀ ਅਮਾਉਂਟ ਸੀ?
ਪੰਜਾਹ ਹਜ਼ਾਰ।
ਪੰਜਾਹ ਹਜ਼ਾਰ।